ਤੁਸੀਂ ਵੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀ ਵਾਲਾ। ਆਪਾਂ ਰੋਜ਼ਾਨਾ ਦੀ ਤਰ੍ਹਾਂ ਤੁਹਾਨੂੰ ਕੋਈ ਨਵੀਆਂ-ਨਵੀਆਂ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ, ਗੱਲਬਾਤ ਕਰਾਉਂਦੇ ਰਹਿੰਦੇ ਹਾਂ। ਤੇ ਅੱਜ ਆਪਾਂ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮਿਲਾ ਰਹੇ ਹਾਂ, ਪੜ੍ਹਿਆ ਲਿਖਿਆ ਨੌਜਵਾਨ, ਜਿਹੜਾ ਪੜ੍ਹਿਆ ਵੀ ਹੈ ਤੇ ਜਿਹੜਾ ਸਿਆਣਾ ਵੀ ਹੈ, ਜਿਹਨੇ 5 ਸਾਲ ਪਿੰਡ ਦੇ ਦਿਲਾਂ ਤੇ ਰਾਜ ਕੀਤਾ ਹੈ। ਮੇਰੀ ਮੁਰਾਦ ਸਰਦਾਰ ਪਰਮਪਾਲ ਸਿੰਘ ਜੀ, ਸਰਪੰਚ ਪਿੰਡ ਪੰਨੀ ਵਾਲਾ ਫੱਤਾ, ਉਹਨਾਂ ਤੋਂ ਹੈ। ਇਹਨਾਂ ਨਾਲ ਅੱਜ ਆਪਾਂ ਪਿੰਡ ਦੇ ਵਿਕਾਸ ਬਾਰੇ ਵੀ ਪਿੰਡ ਦੇ ਵਿੱਚ 5 ਸਾਲ ਇਹਨਾਂ ਨੇ ਕੀ ਵਿਕਾਸ ਕੀਤਾ ਹੈ, ਕਿੰਨਾ ਕੁ ਇਹਨਾਂ ਨੂੰ ਪਿੰਡ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ ਤੇ ਕਿਹੋ ਜਿਹੇ ਦੇ ਕੌੜੇ ਮਿੱਠੇ ਇਹਨਾਂ ਦੇ ਤਜਰਬੇ ਰਹੇ ਹੈ, ਉਹ ਵੀ ਆਪਾਂ ਗੱਲਾਂ ਕਰਨੀਆਂ ਤੇ ਇਹਨਾਂ ਨਾਲ ਕੁਝ ਆਪਾਂ ਸਿਆਸੀ ਗੱਲਾਂ ਵੀ ਕਰਨੀਆਂ, ਸਿਆਸਤ ਬਾਰੇ ਵੀ ਇਹਨਾਂ ਨੂੰ ਪੁੱਛਣਾ ਹੈ। ਤੇ ਸਰਪੰਚ ਸਾਹਿਬ, ਸਾਡੇ ਚੈਨਲ ਪੰਜ ਪਾਣੀ ਨਿਊਜ਼ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਲਕਰਨ ਸਿੰਘ ਜਟਾਣਾ ਜੀ, ਤੁਹਾਡਾ ਪੰਜ ਪਾਣੀ ਨਿਊਜ਼ ਦਾ ਬਹੁਤ ਬਹੁਤ ਸਵਾਗਤ ਹੈ, ਜਿਨ੍ਹਾਂ ਨੇ ਲੋਕਾਂ ਦੇ ਰੂਬਰੂ ਹੋਣ ਦਾ ਜੋ ਮੌਕਾ ਦਿੱਤਾ ਹੈ।
ਸਰਪੰਚ ਸਾਹਿਬ, ਤੁਸੀਂ 5 ਸਾਲ ਪਿੰਡ ਦੇ ਸਰਪੰਚ ਰਹੇ ਹੋ। ਪਿੰਡ ਦੇ ਵਿੱਚ ਜਿਹੜਾ ਬੰਦਾ ਕੰਮ ਕਰਦਾ ਉਹਦਾ ਵਿਰੋਧ ਵੀ ਹੁੰਦਾ ਹੈ, ਤੇ ਤੁਹਾਨੂੰ ਕਿੰਨੇ ਕੁ ਪਿੰਡ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ ਜਾਂ ਪਿੰਡ ਨੇ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਵੀ ਤੁਹਾਨੂੰ ਕਿਤੇ ਵਿਰੋਧ ਕਰਨਾ ਹੀ ਨਹੀਂ ਪਿਆ?
ਨਹੀਂ, ਬਹੁਤ ਵਧੀਆ ਕਿਹੜਾ ਸਹਿਯੋਗ ਹੈ ਪਿੰਡ ਦਾ ਜੀ, ਬਹੁਤ ਵਧੀਆ ਸਹਿਯੋਗ ਰਿਹਾ ਹੈ। ਕੋਈ ਨਿੱਕੀਆਂ ਮੋਟੀਆਂ ਇੱਕ ਦੋ ਗੱਲਾਂ ਛੱਡ ਕੇ ਕੋਈ ਵਿਰੋਧ ਵਾਲੀ ਗੱਲ ਕੋਈ ਰਹੀ ਨਹੀਂ ਗੀ। ਪੂਰਾ ਵਧੀਆ ਪੂਰਨ ਸਹਿਯੋਗ ਹੈ ਜਿਹੜਾ ਉਹ ਲੋਕਾਂ ਦਾ ਪਿਆਰ ਆ ਉਹ ਮਿਲਿਆ ਜੀ।
ਪਿੰਡ ਦੇ ਵਿੱਚ ਆਮ ਇਹ ਚਰਚਾ ਹੁੰਦੀ ਹੈ ਵੀ ਜਿਹੜੇ ਮੈਂਬਰ ਸੰਭਾਲਣੇ ਬੜੇ ਔਖੇ ਆ, ਕਿ ਮੈਂਬਰ ਕੋਈ ਨਾ ਕੋਈ ਗੁੱਸੇ ਹੋ ਜਾਂਦਾ, ਫਿਰ ਕਈ ਵਾਰੀ ਸਰਪੰਚੀ ਨੂੰ ਖਤਰਾ ਹੋ ਜਾਂਦਾ, ਮਤੇ ਨਹੀਂ ਪੈਂਦੇ। ਤੁਹਾਡੇ ਨਾਲ ਇਹੋ ਜਿਹੀ ਕਦੇ ਕੋਈ ਵੀ ਵਾਪਰਿਆ?
ਨਹੀਂ, ਇਹੋ ਜਿਹੀ ਕਦੇ ਹਲੇ ਤੱਕ ਤਾਂ ਨਹੀਂ ਹੋਈ ਕਿ ਮੈਂਬਰ ਕਦੇ ਨਾਰਾਜ਼ ਹੋ ਗਏ ਹੋਣ, ਕਿਉਂਕਿ ਅਸੀਂ ਤਾਂ ਪੂਰਨ ਤੌਰ ਤੇ ਕਿਹੜਾ 9 ਦੇ 9 ਮੈਂਬਰ ਆ ਸਾਰਿਆਂ ਨੂੰ ਬੁਲਾਵਾ ਦਿੰਦੇ ਆ। ਜਿਹਦਾ ਕੋਈ ਨਹੀਂ ਚਿੱਤ ਕਰਦਾ ਹੁੰਦਾ ਕੁਦਰਤੀ ਜਾਂ ਕੋਈ ਕੰਮ ਕਾਰਨ ਕਰਕੇ ਨਾ ਆਵੇ, ਉਹ ਵੱਖਰੀ ਗੱਲ ਆ, ਪਰ ਕਿਸੇ ਪਾਰਟੀ ਦਾ ਕੋਈ ਵੀ ਮੈਂਬਰ ਹੈ ਕਿਹੜਾ ਕਿਸੇ ਵੀ ਮੀਟਿੰਗ ਤੋਂ ਵਾਂਝਿਤ ਨਹੀਂ ਕੀਤਾ ਜਾਂਦਾ।
ਕੋਈ ਮਤਲਬ ਤੁਸੀਂ ਪਾਰਟੀ ਬਾਜੀ ਨਹੀਂ ਰੱਖੀ ਵੀ ਆਹ ਫਲਾਨੀ ਪਾਰਟੀ ਦਾ ਇਹਨੂੰ ਨਹੀਂ ਸੱਦਣਾ, ਇਹੋ ਜਿਹੀ ਕੋਈ ਗੱਲ ਨਹੀਂ ਹੋਈ?
ਨਾ ਨਾ ਜੀ, ਨਾ ਤਾਂ ਕੋਈ ਮੈਂਬਰਾਂ ਦੇ ਵਿੱਚ ਹੀ ਕੋਈ ਪਾਰਟੀਬਾਜ਼ੀ ਰੱਖੀ ਆ ਔਰ ਨਾ ਹੀ ਕੋਈ ਕੰਮ ਧੰਦੇ ਦੇ ਵਿੱਚ ਪਾਰਟੀਬਾਜ਼ੀ ਰੱਖੀ। ਕਿਸੇ ਦਾ ਵੀ ਕੰਮ ਆ ਕਿਹੜਾ ਉਹ ਪੂਰਨ ਤੌਰ ਤੇ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਪਿੰਡ ਦੇ ਵਿੱਚ ਬੜੇ ਕੰਮ ਜਿਹੜੇ ਮਤਲਬ ਪੈਂਡਿੰਗ ਅਜੇ ਤੱਕ ਵੀ ਪਏ ਆ ਤੇ ਤੁਸੀਂ ਕਰਾ ਵੀ ਚੁੱਕੇ ਹੋ। ਥੋੜਾ ਜਿਹਾ ਸਾਨੂੰ ਇਹ ਦੱਸੋਗੇ ਵੀ ਕਿਹੜੇ ਕਿਹੜੇ ਕੰਮ ਜਿਹੜੇ ਤੁਸੀਂ ਕਰਾਏ ਆ ਤੇ ਕਿਹੜੇ ਤੁਹਾਡੇ ਕੰਮ ਜਿਹੜੇ ਰਹਿ ਗਏ, ਜਿਹੜੇ ਤੁਹਾਡੇ ਮਨ ਦੇ ਵਿੱਚ ਇੱਛਾ ਸੀ ਵੀ ਆਹ ਵੀ ਮੈਂ ਕਰਾ ਦਿੰਦਾ ਜੇ ਥੋੜਾ ਜਿਹਾ ਟਾਈਮ ਹੋਰ ਮਿਲਦਾ ਤਾਂ, ਤੇ ਕੰਮ ਕਿਹੜੇ ਕਿਹੜੇ ਕਰਾਏ ਆ?
ਮਨ ਦੇ ਵਿੱਚ ਇੱਛਾ ਦੀ ਕਿਹੜੀ ਬਲਕਰਨ ਜੀ ਗੱਲ ਹੈ ਵੀ ਮੰਨ ਲਓ ਪਿੰਡਾਂ ਦੇ ਵਿੱਚ ਜਿਵੇਂ ਛੱਪੜਾਂ ਤੇ ਕੰਮ ਹੋ ਰਿਹਾ, ਬੜੀ ਇੱਛਾ ਸੀ ਕਿ ਛੱਪੜ ਨੂੰ ਬੜਾ ਸਾਫ਼ ਸੁਥਰਾ ਬਣਾਇਆ ਜਾਵੇ। ਉਹਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਲੋੜ ਹੈ, ਕਿਉਂਕਿ ਜੋ ਮਿੱਟੀ ਆਦਿ ਦੇ ਪੈਸੇ ਆ ਉਹ ਕਿਹੜੇ ਪੰਚਾਇਤਾਂ ਕੋਲੋਂ ਲਾ ਸਕਦੀਆਂ, ਕੋਈ ਜ਼ਮੀਨ ਦਾ ਠੇਕਾ ਨਾ ਹੋਣ ਕਰਕੇ ਜ਼ਿਆਦਾ ਉਹ ਕੰਮ ਆ ਜਿਹੜਾ ਕਰਾਉਣ ਤੋਂ ਅਸੀਂ ਵਾਂਝੇ ਰਹੇ ਹਾਂ। ਉਹਦੀ ਪੂਰਨ ਸਾਫ਼ ਸਫਾਈ ਦੀ ਜ਼ਰੂਰਤ ਹੈ। ਸਮੇਂ-ਸਮੇਂ ਤੇ ਅਸੀਂ ਡਿਮਾਂਡ ਕਰਦੇ ਰਹਿੰਦੇ ਹਾਂ ਡਿਪਾਰਟਮੈਂਟ ਤੋਂ ਕਿ ਉਹਦੀ ਸਫਾਈ ਵਾਸਤੇ ਕੁਛ ਨਾ ਕੁਛ ਫੰਡ ਜਾਰੀ ਕੀਤੇ ਜਾਣ, ਪਰ ਸੇਮ ਦਾ ਇਲਾਕਾ ਹੋਣ ਕਰਕੇ ਕਿਹੜਾ ਪਾਣੀ ਆ ਪੂਰਨ ਤੌਰ ਤੇ ਉਹਦੇ 'ਚ ਸੁੱਕਦਾ ਹੀ ਨਹੀਂ ਹੈ। ਜਿਹੜੀ ਗੱਲ ਕੰਮ ਕਰਾਉਣ ਦੀ ਹੈਗੀ ਹੈ, ਇਨਫਰਾਸਟਰਕਚਰ ਰੂਰਲ ਹੁੰਦਾ, ਜਿਵੇਂ ਮੰਨ ਲਓ ਗਲੀਆਂ ਨਾਲੀਆਂ ਦਾ ਵਿਕਾਸ ਹੁੰਦਾ ਹੈਗਾ, ਬਹੁਤ ਸਾਰਾ ਕਿਹੜਾ ਗਲੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਪਿਛਲੀ ਗੌਰਮੈਂਟ ਦੇ ਵਿੱਚ ਬਣਾਈਆਂ ਗਈਆਂ ਸੀ, ਪਰ ਫਿਰ ਵੀ ਬਹੁਤ ਸਾਰੀਆਂ ਗਲੀਆਂ ਜਿਹੜੀਆਂ ਰਹਿੰਦੀਆਂ ਸੀਗੀਆਂ। ਲਗਭਗ 70-80 ਲੱਖ ਰੁਪਏ ਦੇ ਕਰੀਬ ਕੁਛ ਪੰਚਾਇਤ ਦੇ ਵਿੱਚੋਂ, ਕੁਛ ਨਰੇਗਾ ਸਕੀਮ ਅਧੀਨ ਜਿਹੜੀਆਂ ਗਲੀਆਂ ਕੁਛ ਕੰਪਲੀਟ ਹੋ ਚੁੱਕੀਆਂ, ਕੁਛ ਦਾ ਜਿਹੜਾ ਕੰਮ ਆ ਉਹ ਚੱਲ ਰਿਹਾ ਹੈਗਾ। ਇਸ ਤੋਂ ਇਲਾਵਾ ਮੰਨ ਲਓ ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਆਪ ਵੀ ਮੈਂਬਰ ਰਹੇ ਹੋ, ਜਿਵੇਂ ਆਪਣੇ ਹਸਪਤਾਲ ਦੀ ਚਾਰ ਦੀਵਾਰੀ ਦੀ ਬੁਰੀ ਹਾਲਤ ਸੀ, ਉਹਨੂੰ ਕਰਵਾਇਆ ਹੈਗਾ। ਕਮਿਊਨਿਟੀ ਸ਼ੈੱਡ ਸੀ ਆ, ਉਹਦੀਆਂ ਚਾਦਰਾਂ ਪਵਾਈਆਂ, 7-8 ਲੱਖ ਰੁਪਏ ਦੇ ਕਰੀਬ ਉਹਦਾ ਕੰਮ ਸੀ ਆ ਜਿਹੜਾ ਉਹ ਕਰਵਾਇਆ ਹੈਗਾ। ਕੋਆਪਰੇਟਿਵ ਸੁਸਾਇਟੀ ਦੇ ਵਿੱਚ ਤੁਸੀਂ ਦੇਖੋਗੇ ਬੁਰੀ ਹਾਲਤ ਸੀਗੀ, ਚੱਲਣ ਕੰਨਿਓ ਖੜੀ ਹੋਈ ਸੀਗੀ, ਉਹਨੂੰ ਕਾਫੀ ਹੱਦ ਤੱਕ ਜਿਹੜਾ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਦੋਂ ਪੰਚਾਇਤ ਆਈ ਸੀ, ਸਕੂਲ ਦੇ ਵਿੱਚ ਵੀ ਦੇਖਿਆ ਸੀ ਕਿ ਬੱਚਿਆਂ ਦੇ ਬਾਥਰੂਮ ਵਾਸਤੇ ਵੀ ਉੱਥੇ ਜਗ੍ਹਾ ਹੈ ਨਹੀਂ ਸੀ ਨਾ, ਪਰ ਜੇ ਤੁਸੀਂ ਅੱਜ ਜਾ ਕੇ ਦੇਖੋਗੇ ਲਗਭਗ 65-70 ਲੱਖ ਰੁਪਏ ਦੇ ਕਰੀਬ ਹੈ ਜਿਹੜਾ ਗੌਰਮੈਂਟ ਦੁਆਰਾ ਸਹਿਯੋਗ ਮਿਲਿਆ ਔਰ ਕੰਮ ਚੱਲੀ ਜਾ ਰਿਹਾ ਤੇ ਕੁਝ ਕੰਮ ਉੱਥੇ ਕੰਪਲੀਟ ਹੋ ਚੁੱਕੇ ਹੈ।
ਇੱਕ ਪਿੰਡ ਦੇ ਵਿੱਚ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ ਵੀ ਤੁਹਾਨੂੰ ਵਧਾਈ ਦਿੰਦੇ ਆ ਵੀ ਜਿਹੜਾ ਤੁਸੀਂ ਆਰਓ ਸੈਂਟਰ ਦੁਬਾਰਾ ਉਹਦੀ ਕਰ ਰਹੇ ਹੋ, ਮਤਲਬ ਮੇਨਟੇਨ ਕਰ ਰਹੇ ਹੋ ਦੁਬਾਰਾ, ਤੇ ਉਹਦਾ ਮਤਲਬ ਕਿੰਨਾ ਕੁ ਕੰਮ ਤੁਸੀਂ ਕਰਤਾ ਤੇ ਕਿੰਨਾ ਕੁ ਰਹਿ ਗਿਆ?
ਜਿਹੜੀ ਆਰਓ ਦੀ ਗੱਲ ਹੈ ਨਾ ਬਲਕਰਨ ਜੀ, ਉਹਦੇ ਵਿੱਚ ਦਰਅਸਲ ਕੀ ਹੁੰਦਾ ਕਿ ਪਿੰਡ 'ਚ ਮੁੱਢਲੀਆਂ ਤਿੰਨ ਹੀ ਚੀਜ਼ਾਂ ਜ਼ਰੂਰਤ ਹੁੰਦੀ ਹੈ। ਪੀਣ ਵਾਲੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਹਸਪਤਾਲ ਦੀ ਜ਼ਰੂਰਤ ਹੁੰਦੀ ਹੈ ਔਰ ਮੇਨ ਸਕੂਲ ਦੀ ਜ਼ਰੂਰਤ ਹੁੰਦੀ ਹੈ ਨਾ। ਤਿੰਨਾਂ ਤੇ ਕੋਸ਼ਿਸ਼ ਕਰੀ ਜਾਂਦੇ ਆ, ਜਿਵੇਂ ਜਿਵੇਂ ਫੰਡ ਸਾਡੇ ਕੋਲ ਆਈ ਜਾਂਦੇ ਉਵੇਂ ਉਵੇਂ ਅਸੀਂ ਉਹਨਾਂ ਨੂੰ ਵਰਤੀ ਜਾਂਦੇ ਹਾਂ। ਸਕੂਲ ਨੂੰ ਕਾਫੀ ਹੱਦ ਤੱਕ ਸੁਧਾਰ ਕੇ ਨੇੜੇ ਲੈ ਗਏ, 40 ਤੋਂ ਪਲੱਸ ਜੋ ਟੀਚਰ ਆਪਣੇ ਸਕੂਲ ਦੇ ਵਿੱਚ ਕੰਮ ਕਰ ਰਹੇ ਆ, ਵਧੀਆ ਬੱਚੇ ਹੈਗੇ 800 ਦੇ ਕਰੀਬ ਆਪਣੇ ਕੋਲ। ਔਰ ਜਿਹੜੇ ਪਾਣੀ ਵਾਲੇ ਪੀਣ ਦੀ ਗੱਲ ਹੈਗੀ ਆ, ਔਰ ਵਾਟਰ ਵਰਕਸ ਦੇ ਵਿੱਚ ਪਹਿਲਾਂ ਵੀ ਅਸੀਂ 10 ਲੱਖ ਰੁਪਏ ਦੇ ਕਰੀਬ ਲਾ ਕੇ ਜਿਹੜੀ ਪਾਈਪਲਾਈਨ ਹੈ ਉਹ ਪੁਰਾਣੇ ਵਾਟਰ ਵਰਕਸ ਨੂੰ ਜਿਹੜਾ ਪਾਣੀ ਉੱਥੇ ਪਹੁੰਚਦਾ ਕੀਤਾ ਸੀ ਆ। ਔਰ ਆਰਓ ਦੀ ਤਾਂ ਬਹੁਤ ਵੱਡੀ ਸਮੱਸਿਆ ਸੀਗੀ, ਪਿਛਲੀ ਗੌਰਮੈਂਟ ਦੇ ਵਿੱਚ ਲਾਇਆ ਸੀ ਆ, ਉਹ ਕਿਸੇ ਕੰਪਨੀ ਕੋਲੇ ਕੰਟਰੈਕਟ ਹੋਣ ਕਰਕੇ ਉਹ ਨਹੀਂ ਚੱਲ ਸਕੇਗੇ, ਪੰਚਾਇਤਾਂ ਨਹੀਂ ਠੀਕ ਕਰਾ ਸਕਦੀਆਂ ਸੀ, ਪਰ ਸਾਡੀ ਪੰਚਾਇਤ ਨੇ ਕਿਹੜਾ ਸਹਿਯੋਗ ਕੀਤਾ ਹੈਗਾ, ਫੰਡ ਸਾਡੇ ਕੋਲੇ ਆਏ ਹੈ ਤਾਂ ਅਸੀਂ ਉਸ ਨੂੰ ਠੀਕ ਕਰਾ ਰਹੇ ਹਾਂ। 5-7 ਦਿਨਾਂ ਦੇ ਵਿੱਚ ਜਿਹੜਾ ਚਾਲੂ ਹਾਲਤ ਦੇ ਵਿੱਚ ਮਿਲ ਜੂ। ਔਰ ਜਿਹੜੀ ਹਸਪਤਾਲ ਦੀ ਗੱਲ ਹੈਗੀ, ਉਹ ਮੁਹੱਲਾ ਕਲੀਨਿਕ ਵਧੀਆ ਚੱਲ ਰਿਹਾ ਹੈਗਾ, ਤੁਸੀਂ ਜਾ ਕੇ ਵੀ ਉੱਥੇ ਕਦੇ ਵਿਜ਼ਿਟ ਕਰਿਓ, ਚੰਗੀਆਂ ਦਵਾਈਆਂ ਮਿਲ ਰਹੀਆਂ, ਵਧੀਆ ਡਾਕਟਰ ਹੈ ਜਿਹੜੇ ਆਪਣੇ ਉੱਥੇ ਆਏ ਹੋਏ ਨੇ। ਕੁਝ ਜੋ ਕਮੀਆਂ ਹੈਗੀਆਂ ਉਹ ਵਾਰ-ਵਾਰ ਸਰਕਾਰ ਦੇ ਧਿਆਨ 'ਚ ਲਈ ਆਉਣੇ, ਜਿਵੇਂ ਜਿਵੇਂ ਆਈ ਜਾਂਦੀਆਂ ਉਹ ਆਪਣਾ ਪੂਰਾ ਸਹਿਯੋਗ ਕਰੀ ਜਾਂਦੇ ਔਰ ਉਹਨਾਂ ਦਾ ਹੱਲ ਵੀ ਕਰ ਰਹੇ ਆ।
ਜਿਹੜਾ ਪੁਰਾਣਾ ਵਾਟਰ ਵਰਕਸ ਹੈ, ਉਹਦੇ ਵਿੱਚ ਮਤਲਬ ਥੋੜੀ ਜਿਹੀ ਪ੍ਰੋਬਲਮ ਆਉਂਦੀ ਹੈ, ਜਦੋਂ ਬੰਦੀ ਆ ਜਾਂਦੀ ਹੈ ਉਦੋਂ ਪਾਣੀ ਨਹੀਂ ਮਿਲਦਾ। ਉਹਦੇ ਬਾਬਤ ਵੀ ਪੰਚਾਇਤ ਕੁਝ ਕਰ ਰਹੀ ਹੈ?
ਬਿਲਕੁਲ ਜੀ, ਪਿੱਛੇ ਜੇ ਵੀ ਲੋਕਾਂ ਨੇ ਸਹਿਯੋਗ ਵਾਸਤੇ ਇਕੱਠੇ ਹੋਏ ਸੀਗੇ, ਉੱਥੇ ਵੀ ਗਏ ਸੀਗੇ, ਉੱਥੇ ਗੱਲ ਹੋਈ ਸੀ ਕਿ ਜਗ੍ਹਾ ਲੈਣ ਦੀ। ਵੱਡੀ ਸਮੱਸਿਆ ਆ ਜਾਂਦੀ ਹੈ ਕਿ ਜਿੱਥੇ ਪੰਚਾਇਤ ਨੇ ਜਗ੍ਹਾ ਬੋਰ ਲਾਉਣਾ ਹੈਗਾ, ਉਹ ਜਗ੍ਹਾ ਜਿਹੜੀ ਪੰਚਾਇਤ ਦੇ ਨਾਮ ਹੋਣੀ ਚਾਹੀਦੀ ਹੈ ਜਾਂ ਕੋਈ ਜੋ ਹੋਰ ਪ੍ਰੋਸੀਜਰ ਹੈਗਾ ਉਹ ਪੂਰਾ ਫੁੱਲਫਿਲ ਨਹੀਂ ਹੁੰਦਾ ਸੀ ਆ। ਔਰ ਇਸ ਅੱਜ ਫਿਰ ਮੈਨੂੰ ਲੱਗਦਾ 27 ਤਰੀਕ ਨੂੰ ਫਿਰ ਇਕੱਠੇ ਹੋਏ ਸੀ। ਜੇ ਕੋਈ ਇਲਾਕੇ ਦੇ ਆਪਣੇ ਆਦਮੀ ਇਕੱਠੇ ਹੋ ਕੇ ਆਪਾਂ ਨੂੰ ਕਹਿਣਗੇ ਕੋਈ ਕਿਸੇ ਤਰ੍ਹਾਂ ਦੇ ਸਹਿਯੋਗ ਦੀ, ਔਰ ਪੰਚਾਇਤ ਕਿਸੇ ਵੀ ਗੱਲੋਂ ਇਹਨਾਂ ਸਾਂਝੇ ਕੰਮਾਂ ਵਾਸਤੇ ਪਿੱਛੇ ਨਹੀਂ ਹਟੂਗੀ।
ਤੁਸੀਂ ਕੰਮ ਕਾਫੀ ਗਿਣਾ ਤੇ, ਸਿਹਤ ਜ਼ਰੂਰੀ ਹੁੰਦੀ ਹੈ, ਸਿੱਖਿਆ ਜ਼ਰੂਰੀ ਹੁੰਦੀ ਹੈ ਤੇ ਬਾਕੀ ਜਿਹੜਾ ਅੱਜ ਕੱਲ੍ਹ ਤਾਂ ਬਿਜਲੀ ਵੀ ਇੱਕ ਲੋੜ ਬਣ ਗਈ ਹੈ, ਇਹ ਵੀ ਜ਼ਰੂਰੀ ਹੁੰਦੀ ਹੈ। ਪਰ ਇੱਕ ਜਿਹੜੀ ਸਮੱਸਿਆ ਆਪਣੇ ਪਿੰਡ 'ਚ ਬਹੁਤ ਵੱਡੀ ਹੈ ਵੀ ਪਸ਼ੂਆਂ ਦਾ ਹਸਪਤਾਲ ਹੈ ਨਹੀਂ, ਇਹਦੀ ਵੀ ਤੁਸੀਂ ਕੋਈ ਮੰਗ ਰੱਖੀ ਹੈ ਜਾਂ ਤੁਸੀਂ ਬਣਵਾ ਰਹੇ ਹੋ?
ਹਾਂਜੀ, ਆਪਣੇ ਇਲਾਕੇ ਦੇ ਐਮਐਲਏ ਸੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਵਧੀਆ ਰਿਲੇਸ਼ਨ ਨੇ ਉਹਨਾਂ ਦੇ ਨਾਲ। ਉਹਨਾਂ ਕੋਲ ਮੰਤਰੀ ਬਣਨ ਤੋਂ ਬਾਅਦ ਮੰਗ ਰੱਖੀ ਸੀ ਔਰ ਉਹਨਾਂ ਨੇ ਸਰਵੇ ਵੀ ਕਰਾਇਆ ਆਪਣੇ ਪਿੰਡ ਦਾ। ਉਹਨਾਂ ਨੇ ਦੇਖਿਆ ਕਿ ਪਿਛਲੇ ਸਮੇਂ ਦੇ ਨਾਲੋਂ ਜਿਹੜੇ ਪਸ਼ੂ ਆ ਕਾਫੀ ਜ਼ਿਆਦਾ ਘਟ ਗਏ ਆ। ਫਿਰ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਿਸੇ ਤਰ੍ਹਾਂ ਨਾਲ ਆਪਣਾ ਪੰਨੀ ਵਾਲੇ ਸੈਂਟਰ ਦਾ ਕੋਈ ਹੱਲ ਹੋਊਗਾ ਤਾਂ ਜ਼ਰੂਰ ਆਪਣਾ ਹੱਲ ਕੱਢ ਕੇ ਦੇਣਗੇ।
ਪਸ਼ੂ ਹਸਪਤਾਲ ਬਣਾਉਣਗੇ?
ਹਾਂਜੀ ਹਾਂਜੀ।
ਪਸ਼ੂ ਹਸਪਤਾਲ ਵੀ ਇੱਥੇ ਬਣ ਜਾਣਾ ਹੈ, ਕਹਿੰਦੇ ਮੁਹੱਲਾ ਕਲੀਨਿਕ ਵੀ ਬਣ ਗਿਆ, ਸਕੂਲ ਦਾ ਵੀ ਕਾਫੀ ਸੁਧਾਰ ਹੋ ਗਿਆ ਤੇ ਹੋਰ ਵੀ ਮਤਲਬ ਜਿਹੜੇ ਸਰਪੰਚ ਸਾਹਿਬ ਨੇ ਦੱਸਿਆ ਵੀ ਸੁਧਾਰ ਹੋ ਗਏ। ਤੇ ਅੱਛਾ, ਕੋਈ ਮਤਲਬ ਮਲਾਲ ਪਿੰਡ ਦੇ ਵਿੱਚ ਭਾਵੇਂ ਤੁਹਾਡੇ ਮਨ ਦੇ ਵਿੱਚ ਕੋਈ ਐਸਾ ਮਲਾਲ ਹੋਵੇ ਵੀ ਮੈਂ ਯਾਰ ਸਰਪੰਚ ਬਣ ਕੇ ਕੀ ਖੱਟਿਆ, ਜਾਂ ਮੈਂ ਸਰਪੰਚ ਬਣ ਕੇ ਆਹ ਕੰਮ ਕਰਨਾ ਸੀ, ਜਾਂ ਮੇਰਾ ਕਿਸੇ ਨੇ ਵਿਰੋਧ ਕੀਤਾ, ਕੋਈ ਗੱਲ ਇਹੋ ਜਿਹਾ ਮਲਾਲ ਪਿੰਡ ਦੇ ਵਿੱਚ 5 ਸਾਲਾਂ ਦੇ ਤੁਹਾਡੇ ਮਨ 'ਚ ਆਇਆ ਹੈ?
ਨਹੀਂ, ਕੋਈ ਮਲਾਲ ਨਹੀਂ ਜੀ। ਲੋਕਾਂ ਨੇ ਪਿਆਰ ਦਿੱਤਾ, ਸਰਪੰਚ ਬਣਾਇਆ ਔਰ ਕੋਸ਼ਿਸ਼ ਕਰੀਦੀ ਹੈ ਜਿੰਨਾ ਵੀ ਵੱਧ ਤੋਂ ਵੱਧ ਦਿਨ ਰਾਤ ਕੋਈ ਸਮਾਂ ਨਹੀਂ ਦੇਖਿਆ ਜਾਂਦਾ, ਕੋਈ 11 ਵਜੇ ਜਾਂ 12 ਵਜੇ, ਜਦੋਂ ਵੀ ਕਿਸੇ ਦਾ ਫੋਨ ਆਉਂਦਾ ਹੈ, ਜਿੰਨੇ ਜੋਗੇ ਆ ਹਰ ਸਮੇਂ ਉੱਥੇ ਹਾਜ਼ਰ ਰਹੀਦਾ। ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਹੈ ਜੀ। ਅਹੁਦਾ ਬਹੁਤ ਛੋਟਾ ਹੈ, ਜਿੰਨਾ ਵੱਡਾ ਅਹੁਦਾ ਦੱਸਿਆ ਜਾਂਦਾ ਓਨਾ ਵੱਡਾ ਜਿਹੜਾ ਅਹੁਦਾ ਹੈ ਨਹੀਂ ਆ।
ਆਮ ਤਾਂ ਇਹ ਗੱਲ ਵੈਸੇ ਆਮ ਹੀ ਪਿੰਡਾਂ ਦੇ ਵਿੱਚ ਹੁੰਦੀ ਹੈ ਵੀ ਜਿਹੜੇ ਪੈਸੇ ਲਾ ਕੇ 20 22 ਲੱਖ ਰੁਪਇਆ, 30 ਲੱਖ, 50 ਲੱਖ ਲਾ ਕੇ ਵੀ ਸਰਪੰਚ ਬਣਦੇ ਆ ਤੇ ਉਹਨਾਂ ਦਾ ਇਹ ਹੁੰਦਾ ਵੀ ਸਰਪੰਚੀ ਚੋਂ ਛਕਾ ਛਕਾਈ ਵੀ ਕਰਾਂਗੇ ਤੇ ਫੇਰ ਸਰਪੰਚ ਬਣਾਂਗੇ। ਤੇ ਤੁਹਾਡੇ ਮਨ 'ਚ ਤਾਂ ਮੇਰਾ ਖਿਆਲ ਇਹੋ ਜਿਹਾ ਕੋਈ ਵਿਚਾਰ ਨਹੀਂ ਆਇਆ ਹੋਣਾ ਕਦੇ ਵੀ।
ਨਹੀਂ ਨਹੀਂ ਜੀ, ਪੈਸੇ ਲਾ ਕੇ ਜੇ ਕੋਈ ਪੈਸੇ ਲਾ ਕੇ ਜਿੱਤਦਾ ਵੀ ਹੈ ਤਾਂ ਉਹ ਆਪਦੀ ਲੋੜ ਨੂੰ ਜਿੱਤਦਾ ਜੀ, ਨਾ ਕਿ ਉਹ ਪਿੰਡ ਦੇ ਪੈਸੇ ਖਾਣ ਵਾਸਤੇ ਜਿੱਤਦਾ ਹੈਗਾ। ਦੇਖਿਆ ਜਾਵੇ, ਮੈਂ ਆਮ ਹੀ ਜਿਹੜੀ ਗੱਲ ਕਰਦਾ ਹੁੰਦਾ ਕਿ ਆਪਾਂ ਗੁਰਦੁਆਰਾ ਸਾਹਿਬ ਨੂੰ ਮੰਨ ਲੈਂਦੇ ਹਾਂ ਕਿ ਆਪਣੀ ਧਾਰਮਿਕ ਜਗ੍ਹਾ ਹੈਗੀ, ਆਪਾਂ ਨੂੰ ਉੱਥੋਂ ਪੈਸਾ ਨਹੀਂ ਖਾਣਾ ਚਾਹੀਦਾ ਗਾ। ਪਰ ਦੇਖਿਆ ਜਾਵੇ ਤਾਂ ਪਿੰਡ ਦੇ ਵਿੱਚ ਆਪਣੇ ਈਸਾਈ ਧਰਮ ਦੇ ਲੋਕ ਵੀ ਹੁੰਦੇ ਆ, ਹਿੰਦੂ ਵੀ ਹੁੰਦੇ ਆ, ਸਿੱਖ ਧਰਮ ਨਾਲ ਵੀ ਕੋਈ ਮਾਤਾ ਨੂੰ ਮੰਨਣ ਵਾਲੇ ਲੋਕ ਹੁੰਦੇ ਆ। ਉਹਦੇ 'ਚ ਦੇਖਿਆ ਜਾਵੇ ਤਾਂ ਪਿੰਡ ਦਾ ਪੈਸਾ ਮੇਰੇ ਹਿਸਾਬ ਨਾਲ ਤਾਂ ਉਹਨਾਂ ਸਭ ਤੋਂ ਵੀ ਉੱਤੇ ਆ। ਜੇ ਕੋਈ ਖਾਂਦਾ ਤਾਂ ਉਸ ਤੋਂ ਵੀ ਮਾੜਾ ਪੈਸਾ ਉਹ ਆਪਣੇ ਆਪ ਲੋਕਾਂ ਦੇ ਅੱਗੇ ਆ ਜਾਂਦਾ ਹੈਗਾ। ਪਿਛਲੇ ਸਮੇਂ 'ਚ ਸਰਪੰਚ ਆਸੇ-ਪਾਸੇ ਪਿੰਡਾਂ 'ਚ ਬਣਦੇ ਦੇਖੋਗੇ, ਜਿਨ੍ਹਾਂ ਨੇ ਖਾਧੇ ਆਪਣੇ ਆਪ ਅੱਗੇ ਆ ਜਾਂਦਾ ਜੀ ਪੈਸਾ ਖਾਧਾ।
ਕਈ ਲੋਕਾਂ ਦੇ ਕਮਰੇ ਕੁਮਰੇ ਬਣਨ ਵਾਲੇ ਆ, ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਹੈ ਤੇ ਕਿਸੇ ਦਾ ਰਾਸ਼ਨ ਕਾਰਡ ਕੱਟਿਆ ਹੋਇਆ ਹੈ, ਤੇ ਉਹਦੇ ਤੇ ਵੀ ਕੋਈ ਕੰਮ ਹੋ ਰਿਹਾ?
ਜਿਹੜੀ ਕਮਰਿਆਂ ਦੀ ਗੱਲ ਹੈ ਜੀ, ਉਹ PMAY scheme ਅਧੀਨ ਸਾਡੇ ਕੋਲ 19 ਦੇ ਵਿੱਚ ਪੋਰਟਲ ਖੁੱਲਿਆ ਸੀ ਆ ਔਰ ਸਭ ਤੋਂ ਵੱਧ 85 ਕਮਰੇ ਆ ਜਿਹੜੇ ਅਸੀਂ ਆਨਲਾਈਨ ਕਰਵਾਏ ਸੀ। ਗੌਰਮੈਂਟ ਦੀਆਂ ਪਾਲਿਸੀਆਂ ਕਿ ਜਿਨ੍ਹਾਂ ਦੇ ਪੱਕੀ ਛੱਤ ਹੈ ਜਾਂ ਜਿਨ੍ਹਾਂ ਦੇ ਨਾਮ ਮੈਚ ਕਰ ਜਾਂਦੇ ਹੈਗੇ ਆ, ਫਾਦਰ ਨੇਮ ਹੁੰਦੇ ਜੋ ਮੈਚ ਕਰ ਜਾਂਦੇ ਆ, ਉਹ ਕੁਛ ਕੱਟੇ ਜਾਂਦੇ ਆ। ਔਰ ਫਿਰ ਵੀ ਸਾਡੇ ਕੋਲੇ ਜਿਹੜੇ 28 ਮਕਾਨ ਆ ਜਿਹੜੇ ਆਪਣੀ ਪੰਚਾਇਤ ਦੇ ਵਿੱਚ, ਇਸ ਪੰਚਾਇਤ ਦੇ ਵਿੱਚ ਅਸੀਂ ਪਾਸ ਕਰਾਉਣ 'ਚ ਕਾਮਯਾਬ ਹੋਏ ਹਾਂ ਔਰ ਪੰਜ ਮਕਾਨ ਆ ਜਿਹੜੇ ਉਸ ਦੇ ਵਿੱਚ ਪਈ ਜਾਂਦੇ ਆ ਔਰ ਬਾਕੀਆਂ ਦੇ ਪੈਸੇ ਆਉਣ ਵਾਲੇ ਸਮੇਂ ਦੇ ਵਿੱਚ ਪੈ ਜਾਣਗੇ।
ਦੁਬਾਰਾ ਹੈ ਇਰਾਦਾ?
ਨਹੀਂ, ਲੋਕਾਂ ਦਾ ਪਿਆਰ ਹੈ ਜੀ, ਲੋਕਾਂ ਨੇ ਪਿਆਰ ਦਿੱਤਾ ਹੈਗਾ ਇੱਕ ਵਾਰ, ਠੀਕ ਹੈਗਾ ਕਿ ਆਉਣ ਵਾਲੇ ਸਮੇਂ 'ਚ ਵੀ ਕੋਈ ਇਹੋ ਜਿਹੀ ਕੰਡੀਸ਼ਨ ਖੜੀ ਹੁੰਦੀ ਹੈਗੀ ਹੈ ਤਾਂ ਕੋਈ ਗੱਲ ਨਹੀਂ ਗੀ, ਲੋਕਾਂ ਦੇ ਪਿਆਰ ਨੂੰ ਪਿੱਛੇ ਨਹੀਂ ਕੀਤਾ ਜਾਊਗਾ।
ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਡੇਲੀ ਨਿਊਜ਼ ਚੈਨਲ। ਅੱਜ ਆਪਾਂ ਬੈਠੇ ਆਂ ਪਿੰਡ ਪੰਨੀ ਵਾਲਾ ਫੱਤਾ, ਸਰਪੰਚ ਸਾਹਿਬ ਦੇ ਘਰ। ਆਜੋ ਤੁਹਾਨੂੰ ਸਰਪੰਚ ਸਾਹਿਬ ਨਾਲ ਮਿਲਾਉਣੇ ਆ, ਪਿੰਡ ਦੇ ਵਿਕਾਸ ਬਾਰੇ ਗੱਲਬਾਤਾਂ ਕਰਦੇ ਆ। ਹਾਂਜੀ ਸਰਪੰਚ ਸਾਹਿਬ, ਮਾਲਵਾ ਦੀ ਖਬਰ ਵਿੱਚ ਤੁਹਾਡਾ ਚੈਨਲ ਵਿੱਚ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਧੂੜੀਆ ਹੀ ਮਾਲਵਾ ਨਿਊਜ਼ ਚੈਨਲ ਦਾ, ਜਿਨ੍ਹਾਂ ਨੇ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ।
ਧੰਨਵਾਦ ਜੀ। ਸਰਪੰਚ ਸਾਹਿਬ, ਆਪਣੇ ਪਿੰਡ ਦੇ ਵਿੱਚ ਕਈ ਭਖਦੇ ਮੁੱਦੇ ਹੈਗੇ ਆ, ਜੋ ਕਈ ਕੰਮ ਹਜੇ ਕਰਨ ਵਾਲੇ ਰਹਿੰਦੇ ਆ, ਜਿਹਦੇ ਵਿੱਚ ਆਪਣਾ ਦਾਣਾ ਮੰਡੀ ਦਾ ਸਾਰਿਆਂ ਨਾਲੋਂ ਵੱਡਾ ਵੀ ਉਹਨਾਂ ਦੀ ਸਰਪੰਚ ਸਾਹਿਬ ਜਿਹੜੀ ਚਾਰ ਦੀਵਾਰੀ ਹੈ, ਉਹ ਕਿਉਂ ਨਹੀਂ ਹੋ ਰਹੀ ਤੁਸੀਂ?
ਜਿਹੜੀ ਧੂੜੀਆ ਜੀ ਚਾਰ ਦੀਵਾਰੀ ਦੀ ਗੱਲ ਹੈਗੀ ਹੈ ਨਾ ਜੀ, ਮੰਨ ਲਓ ਉਦੋਂ ਕਮੇਟੀ ਦੇ ਵਿੱਚ ਮੈਂਬਰ ਹੀ ਹੁੰਦੇ ਸੀ, ਉਦੋਂ ਹੀ ਅਸੀਂ ਮਤਾ ਪਾਇਆ ਸੀ ਕਿ ਇਸ ਦੀ ਜਿਹੜੀ ਚਾਰ ਦੀਵਾਰੀ ਹੋਣੀ ਚਾਹੀਦੀ ਹੈ ਨਾ। ਤਾਂ ਉਸੇ ਸਮੇਂ ਦੌਰਾਨ ਹੀ ਕਿਹੜੀ ਚਾਰ ਦੀਵਾਰੀ 80%, 85% ਦੇ ਕਰੀਬ ਹੈ ਜਿਹੜੀ ਉਹ ਕੰਪਲੀਟ ਹੋ ਚੁੱਕੀ ਹੈ। ਜਿਹੜੀ ਬਾਕੀ ਰਹਿੰਦੀ ਹੈ ਉਹਦੇ 'ਚ ਕੀ ਹੈ ਕਿ ਕੁਝ ਲੋਕਾਂ ਦੇ ਨਜਾਇਜ਼ ਕਬਜ਼ੇ, ਜਿਨ੍ਹਾਂ ਦੀਆਂ ਦੁਕਾਨਾਂ ਆ ਜਾਂਦੀਆਂ ਵਿੱਚ ਨਾ, ਕੁਝ ਲੋਕਾਂ ਨੇ ਸਿਫਾਰਸ਼ਾਂ ਸਫੂਰਸ਼ਾਂ ਨਾਲ ਪਹਿਲਾਂ ਗੇਟ ਗੂਟ ਵੱਧ ਕਢਾ ਰੱਖੇ, ਜਿਹਦਾ ਕਿ ਕਿਸਾਨਾਂ ਨੂੰ ਨੁਕਸਾਨ ਹੀ ਆ। ਉਹਦੀ ਬਹੁਤ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਗੇਟਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬੰਦ ਕਰਾਇਆ ਜਾਵੇ ਔਰ ਜਿੱਥੇ ਨਜਾਇਜ਼ ਹੋਈ ਵੀ ਹੈ ਕੰਸਟਰਕਸ਼ਨ, ਉਹਦਾ ਵੀ ਕੋਈ ਨਾ ਕੋਈ ਹੱਲ ਕਢਾ ਕੇ ਜਿਹੜੀ ਚਾਰ ਦੀਵਾਰੀ ਉਹ ਛੇਤੀ ਤੋਂ ਛੇਤੀ ਹੈ ਜਿਹੜੀ ਉਹ ਕੰਪਲੀਟ ਕੀਤੀ ਜਾਵੇ, ਤਾਂ ਕਿ ਜਿਹੜੀ ਕਿਸਾਨਾਂ ਨੂੰ ਫਸਲ ਦੇ ਸਮੇਂ 'ਚ ਕੋਈ ਤਕਲੀਫ ਨਾ ਆਵੇ।
ਸਰਪੰਚ ਸਾਹਿਬ, ਇੱਕ ਆਪਣਾ ਹੱਡਾ ਰੋੜੀ ਦਾ ਜੋ ਮੁੱਦਾ ਹੈ, ਉਹ ਪੱਕੀ ਹੱਡਾ ਰੋੜੀ ਕਿਤੇ ਵੀ ਹੈ ਨਹੀਂ ਜੀ ਆਪਣੇ, ਕਦੇ ਉੱਥੇ ਚੱਕ ਕੇ ਬਣਾਤੀ, ਕਦੇ ਉੱਥੇ ਚੱਕ ਕੇ ਬਣਾਤੀ। ਇਸ ਬਾਰੇ ਸਰਪੰਚ ਸਾਹਿਬ ਕੀ ਕਰ ਰਹੇ ਹੋ ਤੁਸੀਂ?
ਜਿਹੜਾ ਹੱਡਾ ਰੋੜੀ ਦਾ ਮਸਲਾ ਨਾ, ਇਹ ਪਿਛਲੇ ਪੰਚਾਇਤਾਂ ਦੇ ਸਮੇਂ ਤੋਂ ਹੀ ਖੜਾ ਹੋਇਆ ਹੋਇਆ ਹੈਗਾ। ਪਹਿਲਾਂ ਟਿੱਬੀ ਤੇ ਸਿੱਟ ਦਿੰਦੇ ਸੀ, ਕਦੇ ਕਿੱਥੇ ਸਿੱਟ ਦਿੰਦੇ ਸੀ, ਕੋਈ ਪੱਕਾ ਹੱਲ ਹੈ ਨਹੀਂ ਸੀ ਆ। ਪੰਚਾਇਤ ਇਕੱਠੀ ਹੋਈ ਸੀ ਔਰ ਮਤਾ ਕਿਹੜਾ ਅਸੀਂ ਘੜਿਆਣਾ ਰੋਡ ਦੇ ਉੱਪਰ ਪਾਤਾ ਸੀ ਹੱਡਾ ਰੋੜੀ ਦਾ। ਪਰ ਜਦੋਂ ਕਿਸੇ ਬੰਦੇ ਦਾ ਵਿਰੋਧ ਹੋ ਜਾਂਦਾ ਹੈਗਾ, ਨਾਲ ਲੱਗਦੇ ਪਿੰਡ ਹੈਗੇ, ਉਹਨਾਂ ਨੇ ਵਿਰੋਧ ਕੀਤਾ ਉਹਨਾਂ ਦੀਆਂ ਢਾਣੀਆਂ ਨਾਲ ਨੇੜੇ, ਤਾਂ ਉਹਦੇ ਵਿੱਚ ਜਿਹੜਾ BDO ਸਾਹਿਬ ਨਾਲ ਗੱਲਬਾਤ ਕੀਤੀ ਗਈ ਸੀ ਵੋਕੈਬਲਰੀ, ਤਾਂ ਉਹਨਾਂ ਨੇ ਕਿਹਾ ਸੀ ਕਿ ਜਦੋਂ ਕਿਸੇ ਦੀ ਸ਼ਿਕਾਇਤ ਆ ਜਾਂਦੀ, ਆਪਾਂ ਉੱਥੇ ਹੱਡਾ ਰੋੜੀ ਚਲਾ ਨਹੀਂ ਸਕਦੇ ਕਿ ਹੱਡਾ ਰੋੜੀ ਹੈ ਜਿਹੜੀ ਜਦੋਂ ਮੁਰੱਬੇਬੰਦੀ ਹੋਈ ਹੈ ਉਦੋਂ ਪਿੰਡਾਂ ਦੇ ਵਿੱਚ ਕੱਟੀ ਗਈ ਹੈ, ਪਰ ਜਿਹੜੀ ਆਪਣੇ ਰਿਕਾਰਡ ਦੇ ਵਿੱਚ ਜਿਹੜੀ ਹਲੇ ਤੱਕ ਹੱਡਾ ਰੋੜੀ ਕਿਤੇ ਪਤਾ ਨਹੀਂ ਲੱਗਿਆ ਹੈਗਾ ਕਿ ਕਿੱਥੇ ਹੈਗੀ ਹੈ, ਰਿਕਾਰਡ ਦੇ ਵਿੱਚ ਨਹੀਂ ਹੈ ਆਪਣੇ ਪੰਚਾਇਤ ਦੇ, ਜੇ ਹੁੰਦੀ ਤਾਂ ਉੱਥੇ ਚਲਾ ਦਿੱਤੀ ਜਾਂਦੀ।
ਸਰਪੰਚ ਸਾਹਿਬ, ਇੱਕ ਆਪਣੇ ਪੀਣ ਵਾਲੇ ਪਾਣੀ ਦਾ, ਵਾਟਰ ਬਾਕਸ ਦਾ ਇਹ ਕਾਫੀ ਮੁੱਦਾ ਹੈਗਾ ਹੈ ਵੀ ਲੋਕਾਂ ਨੂੰ ਸਾਫ਼ ਪਾਣੀ ਨਹੀਂ ਮਿਲ ਰਿਹਾ ਹੈਗਾ ਤੇ ਹੁਣ ਤਾਂ ਕਾਫੀ ਚਿਰ ਹੋ ਗਿਆ ਪਾਣੀ ਬਿਲਕੁਲ ਆਇਆ ਨਹੀਂਗਾ ਪੀਣ ਵਾਲਾ। ਚਲ ਹੁਣ ਤਾਂ ਨਹਿਰਾਂ ਦੇ ਵਿੱਚ ਪਾਣੀ ਨਾ ਹੋਣ ਕਰਕੇ ਵੀ ਪਾਣੀ ਆਪਣੇ ਕੋਲ ਨਹੀਂ ਪਹੁੰਚਿਆ ਗਾ। ਉਡਾਗ ਪਿੰਡ ਦੇ ਵਿੱਚ ਕੱਸੀ ਤੇ ਇੱਕ ਬੋਰ ਲਾਇਆ ਸੀਗਾ ਕਿਸੇ ਦੇ ਖੇਤ ਵਿੱਚ, ਉੱਥੋਂ ਆਪਾਂ ਨੂੰ ਬੋਰ ਦੇ ਵਿੱਚੋਂ ਪਾਣੀ, ਸਾਫ਼ ਪਾਣੀ ਮਿਲ ਜਾਂਦਾ ਸੀਗਾ। ਹੁਣ ਤਾਂ 5 ਸਾਲ ਦਾ ਉਹਨਾਂ 5 ਸਾਲਾਂ ਦਾ ਉਹਨਾਂ ਨਾਲ ਕਰਾਰ ਕੀਤਾ ਸੀ ਆਪਾਂ ਵੀ 5 ਸਾਲ, ਉਹ ਕਹਿੰਦੇ ਸੀ 5 ਸਾਲ ਰੱਖਾਂਗੇ, 5 ਸਾਲ ਬਾਅਦ ਅਸੀਂ ਬੋਰ ਪੱਟ ਦਾਂਗੇ। ਉਹਨਾਂ ਨੇ ਹੁਣ ਬੋਰ ਪੱਟਤਾ 5 ਸਾਲਾਂ ਦਾ ਬਾਅਦ। ਇਸ ਬਾਰੇ ਤੁਸੀਂ ਕੀ ਕਹੋਗੇ?
ਤੇ ਜਿਹੜੀ ਬੋਰ ਦੀ ਗੱਲ ਹੈ ਨਾ ਜੀ, ਉਹ ਆਪਣੀ ਪੰਚਾਇਤ ਦੇ ਵਿੱਚ ਹੀ ਆਪਾਂ ਹੀ ਲਵਾਇਆ ਸੀ ਆ ਬੋਰ, ਉੱਥੇ ਕੋਈ ਦਿੱਕਤ ਨਹੀਂ ਸੀਗੀ। ਉਹਨਾਂ ਨਾਲ ਉਹਨਾਂ ਨੇ ਐਗਰੀਮੈਂਟ ਆਪਣੇ ਨਾਲ ਇਹ ਕੀਤਾ ਸੀ ਕਿ ਆਉਣ ਵਾਲੇ ਸਰਪੰਚ ਆ ਜੋ ਸਾਡੀ ਸਹਿਮਤੀ ਦੇ ਨਾਲ ਨਹੀਂ ਚਲਾਉਣਗੇ, ਆ ਕੇ ਕੋਈ ਕਿੰਤੂ ਪਰੰਤੂ ਕਰਦਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਲੋਕ ਹੁੰਦੇ ਆ, ਤਾਂ ਉਸ ਸਮੇਂ ਅਸੀਂ ਬੰਦ ਕਰ ਦਾਂਗੇ। ਨਾ ਕਿ ਉਹਨਾਂ ਨੇ ਇਹ ਕਿਹਾ ਸੀ ਕਿ 5 ਸਾਲਾਂ ਬਾਅਦ ਅਸੀਂ ਬੰਦ ਹੀ ਕਰ ਦਾਂਗੇ। ਹਰਦੇਵ ਸਿੰਘ ਜੀ ਜਿਨ੍ਹਾਂ ਦੇ ਵਾਹਨ ਚਲਾਇਆ, ਬੜੇ ਚੰਗੇ ਬੰਦੇ ਆ, ਅਸੀਂ ਉਹਨਾਂ ਨੂੰ ਪਹਿਲੀ ਵਾਰੀ ਮਿਲੇ ਜਾ ਕੇ, ਉਹਨਾਂ ਨੇ ਪਹਿਲੀ ਵਾਰੀ ਸਾਨੂੰ ਕਹਿਤਾ ਸੀ ਕਿ ਜਿੱਥੇ ਤੁਹਾਡਾ ਜੀ ਕਰਦਾ ਤੁਸੀਂ ਬੋਰ ਲਾ ਲਓ, ਔਰ ਲੋਕਾਂ ਦੇ ਸਹਿਯੋਗ ਦੇ ਨਾਲ ਪੈਸੇ ਇਕੱਠੇ ਕਰਕੇ ਉੱਥੇ ਜਿਹੜਾ ਬੋਰ ਲਾਇਆ ਗਿਆ ਸੀ। ਆ 5 ਸਾਲ ਬੜਾ ਵਧੀਆ ਚੱਲਿਆ। ਹੁਣ ਮੈਨੂੰ ਪਤਾ ਨਹੀਂ ਕਿਸ ਕਾਰਨ ਕਰਕੇ, ਪਰ ਪਤਾ ਐਵੇਂ ਜੇ ਲੱਗਦਾ ਕਿ ਦੋ ਚਾਰ ਘਰਾਂ ਦਾ ਕੋਈ ਇਤਰਾਜ਼ ਹੋਊਗਾ, ਉਹਨਾਂ ਨਾਲ ਗੱਲਬਾਤ ਕੀਤੀ ਜਾਊ, ਚਲਾ ਦੇਣਗੇ ਬੋਰ, ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈ ਉਹਦੇ 'ਚ।
ਸਰਪੰਚ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ। ਹਰੇਕ ਸਰਪੰਚ ਜਿਹੜਾ ਭੱਜਦਾ ਇੰਟਰਵਿਊ ਤੋਂ, ਅਸੀਂ ਕਈ ਸਰਪੰਚਾਂ ਕੋਲੇ ਜਾ ਕੇ ਵੀ ਆਏ ਆ ਤੇ ਭੱਜਦੇ ਆ, ਪਰ ਤੁਸੀਂ ਸਾਨੂੰ ਟਾਈਮ ਦਿੱਤਾ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਬਲਕਰਨ ਜੀ ਤੁਹਾਡਾ, ਜਿਨ੍ਹਾਂ ਨੇ ਤੁਸੀਂ ਫਿਰ ਇੱਕ ਦੋ ਰੂਬਰੂ ਹੋਣ ਦਾ ਲੋਕਾਂ ਨੇ ਮੌਕਾ ਦਿੱਤਾ ਹੈ। ਸ਼ੁਕਰੀਆ ਤੁਹਾਡਾ ਜੀ ਬਹੁਤ ਬਹੁਤ।
ਸਰਪੰਚ ਸਾਹਿਬ, ਮਾਲਵਾ ਦੀ ਖਬਰ ਨਾਲ ਗੱਲਬਾਤ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ।